ਹਾਂਜੀ ਦੋਸਤੋ, sukh Ratia ਤੇ manjeet kaur ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ sukh Ratia ਤੇ manjeet kaur ਕਾਫੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਸੀ। ਉਸੇ ਨੂੰ ਲੈ ਕੇ ਚੱਲਦਿਆਂ sukh Ratia ਤੇ manjeet kaur ਲਾਈਵ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਤੇ ਮੰਦਾ ਚੰਗਾ ਬੋਲਦੇ ਸਨ। ਉਸੇ ਨੂੰ ਲੈ ਕੇ ਚੱਲਦਿਆਂ ਨਿਹੰਗ ਅੰਮ੍ਰਿਤਪਾਲ ਸਿੰਘ ਆ ਕੇ ਲਾਈਵ ਆ ਕੇ ਬੋਲੇ ਹਨ ਤੇ ਨਿਹੰਗ ਅੰਮ੍ਰਿਤਪਾਲ ਸਿੰਘ ਨੇ ਦੋਨਾਂ ਨੂੰ ਧਮਕੀ ਦਿੱਤੀ ਹੈ ਕਿ ਕਿਰਪਾ ਕਰਕੇ ਦੋਨੋਂ ਇਹ ਗਾਲਾਂ ਮੰਦੇ ਕੱਢਣੀਆਂ ਬੰਦ ਕਰ ਦਿਓ। ਇਹ ਵੀਡੀਓ ਸਾਰੇ ਸੋਸ਼ਲ ਮੀਡੀਆ ਤੇ ਘਰ ਦੇ ਫੈਮਿਲੀ ਦੇ ਮੈਂਬਰ ਵੀ ਦੇਖਦੇ ਹਨ ਤੇ ਤੁਹਾਡੇ ਗਾਲਾਂ ਕੱਢਣ ਦੇ ਤੌਰ ਤਰੀਕੇ ਨਾਲ ਲੋਕਾਂ 'ਤੇ ਕਾਫੀ ਜ਼ਿਆਦਾ ਬੁਰਾ ਪ੍ਰਭਾਵ ਪੈਂਦਾ ਹੈ। ਤੇ ਨਿਹੰਗ ਅੰਮ੍ਰਿਤਪਾਲ ਸਿੰਘ ਨੇ ਦੋਵਾਂ ਨੂੰ ਪਿਆਰ ਨਾਲ ਸਮਝਾਉਂਦੇ ਹੋਏ ਕਿਹਾ ਕਿ ਕਿਰਪਾ ਕਰਕੇ ਅੱਗੇ ਤੋਂ ਗੰਦ ਵਾਲੀ ਵੀਡੀਓ ਨਾ ਪਾਈ ਜਾਵੇ। ਜੇਕਰ ਤੁਹਾਡੇ ਦੋਵਾਂ ਦਾ ਕੋਈ ਮਸਲਾ ਹੈ ਤਾਂ ਬਹਿ ਕੇ ਨਿਬੇੜ ਲਓ, ਇਹ ਸੋਸ਼ਲ ਮੀਡੀਆ ਉੱਪਰ ਆ ਕੇ ਦੋਨੋਂ ਗੰਦ ਨਾ ਪਾਓ। ਉਸੇ ਨੂੰ ਲੈ ਕੇ ਚੱਲਦਿਆਂ ਕੁਝ ਦਿਨਾਂ ਬਾਅਦ ਹੀ sukh Ratia ਵੱਲੋਂ ਲਾਈਵ ਆ ਕੇ ਇੱਕ ਵੀਡੀਓ ਦੇ ਵਿੱਚ ਮਾਫੀ ਮੰਗੀ ਗਈ ਸੀ। sukh Ratia ਨੇ ਕਿਹਾ ਗਿਆ ਸੀ ਕਿ ਬਾਬਾ ਅੰਮ੍ਰਿਤਪਾਲ ਸਿੰਘ ਜੀ, ਸਾਨੂੰ ਮਾਫ ਕਰ ਦਿਓ, ਅਸੀਂ ਅੱਗੇ ਤੋਂ ਇਹੋ ਜਿਹੀ ਵੀਡੀਓ ਨਹੀਂ ਪਾਉਂਦੇ। ਬਾਕੀ ਤੁਸੀਂ ਇਹਨਾਂ ਦੋਨਾਂ ਬਾਰੇ ਤੇ ਬਾਬੇ ਨਿਹੰਗ ਸਿੰਘ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।